ਇਹ ਪਿੰਡ ਜੌੜਾ ਦੇ ਵਿੱਚ, ਜਿੱਥੇ ਕਿ ਨਹਿਰ ਦਾ ਜਿਹੜਾ ਪਾੜ ਪੈ ਚੁੱਕਾ ਵਾ ਔਰ ਜਿਹੜਾ ਨਹਿਰ ਦਾ ਪਾੜ ਦਸ ਤੋਂ ਪੰਦਰਾਂ ਫੁੱਟ ਦੇ ਕਰੀਬ ਜਿਹੜਾ ਵਾ ਪਾੜ ਪਿਆ ਵਾ ਤੇ ਸੈਂਕੜੇ ਏਕੜ ਜਿਹੜੀ ਜ਼ਮੀਨ ਆ ਜਿਨ੍ਹਾਂ ਵਿੱਚ ਜਿਹੜੀ ਆ ਫਸਲ ਹੋਈ, ਝੋਨੇ ਦੀ ਫਸਲ ਲਗਾਈ ਗਈ ਸੀ ਔਰ ਜਿਹੜੀ ਇਹ ਖਰਾਬ ਹੋ ਚੁੱਕੀ ਆ ਔਰ ਕਿਸਾਨਾਂ ਵੱਲੋਂ ਜਿਹੜਾ ਵਾ ਇੱਥੇ ਰੋਸ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਵਾ। ਉਹ ਦੱਸਿਆ ਜਾ ਰਿਹਾ ਕਿ ਇਹ ਜਿਹੜਾ ਵਾ ਤੀਜੀ ਵਾਰ ਜੋ ਨਹਿਰ ਜਿਹੜੀ ਆ ਟੁੱਟ ਗਈ ਆ, ਪ੍ਰਸ਼ਾਸਨ ਵੱਲੋਂ ਜਿਹੜਾ ਵਾ ਇੱਥੇ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਸੀ। ਔਰ ਦੱਸਿਆ ਜਾਂਦਾ ਕਿ ਜਿਵੇਂ ਕਿ ਇੱਥੇ ਝੋਨਾ ਵੀ ਲੱਗਾ ਹੋਇਆ ਸੀ ਔਰ ਪ੍ਰਸ਼ਾਸਨ ਵੱਲੋਂ ਜਿਹੜਾ ਵਾ ਕੋਈ ਖਾਸ ਧਿਆਨ ਨਹੀਂ ਇੱਥੇ ਦਿੱਤਾ ਗਿਆ ਔਰ ਤਿੰਨ ਵਾਰੀ ਜਿਹੜੀ ਇਹ ਨਹਿਰ ਜਿਹੜੀ ਆ ਟੁੱਟ ਗਈ ਆ। ਸਾਡੇ ਨਾਲ ਇੱਥੇ ਐਕਸ਼ਨ ਸਾਹਿਬ ਆ, ਇਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ ਵੀ ਕੀ ਕਾਰਨ ਆ ਜਿਹੜੇ ਨਹਿਰ ਟੁੱਟਣ ਦੇ, ਬਾਰ-ਬਾਰ ਜਿਹੜੀ ਨਹਿਰ ਟੁੱਟ ਜਾਣੀ ਇਹ ਇੱਕ ਬੜਾ ਕਿਸਾਨਾਂ ਵਾਸਤੇ ਚਿੰਤਾ ਵਾ। ਸਰ, ਕੀ ਕਹਿਣਾ ਚਾਹੁੰਦੇ, ਇਹ ਤੀਜੀ ਵਾਰ ਜਿਹੜੀ ਨਹਿਰ ਜਿਹੜੀ ਆ ਟੁੱਟ ਗਈ ਆ?
ਨਹੀਂ, ਮੈਂ ਕਹਿ ਰਿਹਾ ਵਾਂ ਵੀ ਗੋ ਵਗੈਰਾ ਜਿਹੜੇ ਜਿਹੜੇ ਨੈਚੁਰਲ ਜਾਨਵਰ ਹੈਗੇ, ਉਹਨਾਂ ਕਰਕੇ ਇਹ ਇਸ਼ੂ ਆਇਆ। ਤੁਸੀਂ ਦੇਖੋਗੇ ਵੀਡੀਓ ਸ਼ੁਰੂ ਤੋਂ, ਉਹ ਥੱਲਿਓਂ ਹੀ ਬੈੱਡ ਇਹਦਾ ਨਿਕਲਿਆ ਵਾ। ਨਹੀਂ ਤੇ ਜੇ ਕੋਈ ਪ੍ਰੋਬਲਮ ਆਉਂਦੀ, ਓਵਰਫਲੋ ਨਹੀਂ ਕੀਤੀ ਨਹਿਰ, ਪ੍ਰੋਪਰ ਪਾਣੀ 'ਚ ਚੱਲ ਰਿਹਾ ਵਾ। ਹੁਣ ਤੁਹਾਨੂੰ ਮੈਂ ਵੀਡੀਓ ਵੀ ਦਿਖਾ ਦਿੰਦਾ ਕਿ ਥੱਲਿਓਂ ਇਹਦਾ ਨਿਕਲਿਆ ਕਿ ਗੋ ਕਿਤੇ ਸ਼ੇਕ ਕਰਦੀ ਗਈ ਹੈ ਅਤੇ ਉਹ ਅੰਦਰੋਂ ਨਿਕਲਿਆ ਹੋਇਆ, ਉੱਪਰੋਂ ਲਾਈਨਿੰਗ ਇੰਟੈਕਟ ਸੀ ਪਹਿਲਾਂ।
ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਕਿ ਇਸ ਨਹਿਰ ਦੀ ਜਿਹੜੀ ਬੁਨਿਆਦ ਜਿਹੜੀ ਆ ਮੁੱਕ ਚੁੱਕੀ ਆ ਔਰ ਪ੍ਰਸ਼ਾਸਨ ਨਾ ਕੋਈ ਰਿਪੇਅਰ ਕਰਾਉਂਦਾ ਵਾ, ਨਾ ਇਹਦੇ ਵੱਲ ਕੋਈ ਧਿਆਨ ਦਿੰਦਾ ਵਾ।
ਨਹੀਂ, ਰਿਪੇਅਰ ਵਾਸਤੇ ਇਹਦਾ ਪ੍ਰੋਜੈਕਟ ਪਿੱਛੋਂ ਪਿੱਛੋਂ ਰਿਪੇਅਰ ਕਰਵਾਈ ਹੈ ਪ੍ਰੋਪਰ, ਸਾਰੀ ਇਹਦੀ ਸਫਾਈ ਕਰਾਈ, ਮਨਰੇਗਾ 'ਚ ਵੀ ਸਫਾਈ ਕਰਾਈ ਹੈ। ਜੇ ਪਹਿਲਾਂ ਤਾਂ ਇੰਨਾ ਵੀ ਨਹੀਂ ਪਾਣੀ ਲੈਂਦੀ, ਹੁਣ ਤਾਂ ਕਾਫੀ ਪਾਣੀ ਜਿਹੜਾ ਖੇਮਕਰਨ ਦੀ ਟੇਲ ਤੱਕ ਪਾਣੀ ਪੁੱਜ ਗਿਆ ਇਹਦਾ, ਇੱਥੋਂ ਹੀ ਗਿਆ ਸਾਰਾ ਪਾਣੀ, ਕੋਈ ਦਿੱਕਤ ਨਹੀਂ ਆਈ, ਮਹੀਨੇ ਤੋਂ ਚੱਲਦੀ। ਹੁਣ ਜੇ ਕੋਈ ਨੈਚੁਰਲ ਜੇ ਕੋਈ ਜਾਨਵਰ ਕਰਕੇ ਜੇ ਦਿੱਕਤ ਆਉਂਦੀ ਆ, ਉਹ ਤਾਂ ਆਪਾਂ ਉਹਦੇ ਲਈ ਆਪਾਂ ਤਾਂ ਰੋਕ ਹੀ ਸਕਦੇ ਹਾਂ ਵੀ ਪ੍ਰੀਵੈਂਟਿਵ ਮੇਅਰ ਲੈ ਸਕਦੇ ਹਾਂ ਉਹਦੇ ਵਾਸਤੇ। ਬਾਕੀ ਇਹਦੇ ਲਈ ਜੇ ਕੋਈ ਆਪਾਂ ਰਿਪੋਰਟ ਸਬਮਿਟ ਕਰਾਂਗੇ ਕਿ ਜੇ ਲੱਗਦਾ ਹੈ ਕਿ ਦੁਬਾਰਾ ਵੀ ਇਹਨੂੰ ਅਸੈਸ ਕੀਤਾ ਜਾਵੇ ਮੌਕੇ 'ਤੇ।
ਜਿਹੜੀ ਬੁਨਿਆਦ ਆ, ਕਿੰਨੇ ਚਿਰ ਦੀ ਬੁਨਿਆਦ ਸੀ ਇਹਦੀ?
ਵੈਸੇ ਤਾਂ ਨਾਈਨਟੀਨ ਸਿਕਸਟੀ ਟੂ ਦੀ ਨਹਿਰ ਬਣੀ ਹੋਈ ਹੈ, K B L Kasur branch lower.
ਤੇ ਹੁਣ ਕਿੰਨਾ ਚਿਰ ਹੋ ਗਿਆ ਇਹਨੂੰ?
ਹੁਣ ਅੱਜ ਦੋ ਹਜ਼ਾਰ ਚੌਵੀ ਹੈ।
ਕਿੰਨਾ ਚਿਰ ਹੋ ਗਿਆ ਇਹਦੀ ਬੁਨਿਆਦ ਪੁੱਗੀ ਨੂੰ?
ਕੋਈ ਬ੍ਰਿਕ ਲਾਈਨਿੰਗ ਆ, ਪੰਜਾਹ ਸੱਠ ਸਾਲ ਇਹਦੀ ਲਾਈਨਿੰਗ ਦੀ ਇੰਟੈਕਟ ਮਤਲਬ ਦੀ ਬੁਨਿਆਦ ਹੁੰਦੀ ਹੈ।
ਯਾਨੀ ਕਿ ਨਹਿਰ ਦੀ ਬੁਨਿਆਦ ਜਿਹੜੀ ਆ ਮੁੱਕ ਚੁੱਕੀ ਆ।
ਹਾਂ, ਜੋ ਪਹਿਲਾਂ ਇਨ ਪੇਪਰਸ ਨਾਈਨਟੀਨ ਸਿਕਸਟੀ ਟੂ ਦੇ ਹੀ ਰਿਕਾਰਡ ਸਾਡਾ ਬੋਲਦਾ ਹੈ ਉਹ।
ਪਾਣੀ ਪਿੱਛੋਂ ਬੰਦ ਕਰਾਇਆ। ਤੇ ਪਾਣੀ ਜਿਹੜਾ ਵਾ ਕਿਸ ਤਰ੍ਹਾਂ ਤੁਸੀਂ ਬੰਦ ਕਰਾਇਆ?
ਹਾਂ, ਪਾਣੀ ਪਾਣੀ ਸਾਢੇ ਅੱਠ ਵਜੇ ਨਹਿਰ ਟੁੱਟੀ ਸੀ ਅਤੇ ਪੌਣੇ ਨੌ ਵਜੇ ਪਿੱਛੋਂ ਪਾਣੀ ਉਸ ਵੇਲੇ ਬੰਦ ਕਰਵਾ ਦਿੱਤਾ ਸੀ। ਪਾਣੀ ਪਿੱਛੋਂ ਨਿਲ ਹੈਗਾ ਵਾ ਅਤੇ ਜਦੋਂ ਹੀ ਹੁਣ ਥੋੜ੍ਹਾ ਪਾਣੀ ਲੱਥਦਾ ਪਿਆ ਵਾ ਅਤੇ ਇਹਨੂੰ ਬੰਨਣ ਦੇ ਬੰਨਣ ਦੇ ਪ੍ਰਬੰਧ ਕਰਦੇ ਪਏ ਅਸੀਂ।
ਕਿੰਨਾ ਕਿੱਥੇ ਕਿਸਾਨਾਂ ਦਾ ਨੁਕਸਾਨ ਹੋਣ ਦਿਆ ਤੁਹਾਡੇ ਹਿਸਾਬ ਨਾਲ?
ਇਹ ਨੁਕਸਾਨ ਤਾਂ ਕੋਈ ਨਹੀਂ, ਆਪਾਂ ਜਿੰਨਾ ਵੀ ਆ ਮੈਕਸੀਮਮ ਕੋਸ਼ਿਸ਼ ਕਰਦੇ ਹਾਂ ਵੀ ਹੁਣ ਇਹ ਬੰਨਣ ਦੀ ਕੋਸ਼ਿਸ਼ ਕਰਦੇ ਹਾਂ, ਪ੍ਰੀਵੈਂਟ ਕਰਾਂਗੇ ਜਿੰਨਾ ਵੀ ਉਹ ਰੁਕਿਆ। ਕਾਫੀ ਜਗ੍ਹਾ 'ਤੇ ਚਲੋ ਕਿਤੇ ਝੋਨਾ ਲੱਗਾ, ਕਿਤੇ ਨਹੀਂ ਲੱਗਾ, ਇਹ ਕੋਈ ਖਾਸ ਇੰਨਾ ਨਹੀਂ ਹੈ, ਜ਼ਿਆਦਾ ਫਸਲ ਦਾ ਕੋਈ ਅਜੇ ਪ੍ਰੋਬਲਮ ਨਹੀਂ ਹੈ, ਕੋਈ ਗੱਲ ਨਹੀਂ, ਇਹਨੂੰ ਕਵ ਕਵਰ ਅਪ ਕਰਦੇ ਹਾਂ ਆਪਾਂ।
ਕਿੰਨਾ ਕੁ ਸਮਾਂ ਲੱਗ ਜੂ ਨਹਿਰ ਆਪਣੀ ਸੈੱਟ ਕਰਨ ਨੂੰ?
ਉਹਨਾਂ ਨੂੰ ਕਹਿ ਰਹੇ ਕਿ ਪਾਣੀ ਜਿਹੜਾ ਨਿਕਾਲ ਹੈ ਉਹਦਾ, ਉਹ ਕੋਈ ਅੱਠ ਘੰਟੇ ਜਾਂ ਪਾਣੀ ਲੱਗੇਗਾ। ਉਹ ਇਹ ਇਨ ਬਿਟਵੀਨ ਅਸੀਂ ਜਿਹੜੇ ਆ ਮਸ਼ੀਨਰੀ ਡਿਪਲੋਏ ਕਰਤੀ ਆ ਅਤੇ ਮਿੱਟੀ ਅਸੀਂ ਲਿਆ ਰਹੇ ਹਾਂ ਅਤੇ ਰਾਤ ਤੱਕ ਨਹਿਰ ਬੰਨਾਂਗੇ।
ਬਿਲਕੁਲ ਜੀ, ਐਕਸ਼ਨ ਸਾਹਿਬ ਵੱਲੋਂ ਜਿਹੜਾ ਕਿਹਾ ਗਿਆ ਕਿ ਨਹਿਰ ਦਾ ਜਿਹੜਾ ਕੰਮ ਜਿਹੜਾ ਚੱਲ ਰਿਹਾ। ਸਰ, ਕੀ ਕਹਿਣਾ ਚਾਹੁੰਦੇ, ਜਿਵੇਂ ਕਿੰਨਾ ਕੁ ਨੁਕਸਾਨ ਇੱਥੇ ਹੋਇਆ ਹੋਊਗਾ?
ਦੇਖੋ ਜੀ, ਨੁਕਸਾਨ ਦੀ ਤੇ ਬ- ਗੱਲ ਆਪਾਂ ਕਰਦੇ ਬਾਅਦ ਚੋਂ। ਪਹਿਲਾਂ ਤਾਂ ਐਕਸ਼ਨ ਸਾਹਿਬ ਨੇ ਇਹ ਗੱਲ ਆਖੀ ਹੈ ਕਿ ਇੱਥੇ ਜਿਹੜਾ ਵਾ ਉਹ ਜਾਨਵਰ ਨੇ ਥੱਲਿਓਂ ਜਿਹੜਾ ਵਾ ਉਹ ਖੁੱਡ ਪੁੱਟ ਕੇ ਜਿਹੜੀ ਆ ਇਹਦਾ ਜਿਹੜਾ ਵਾ ਨਹਿਰ ਦਾ ਨੁਕਸਾਨ ਕੀਤਾ ਜੀ। ਦੇਖੋ ਜੀ, ਜਾਨਵਰ ਪਿਛਲੇ ਸੱਠ ਸਾਲਾਂ ਤੋਂ ਰਹਿ ਰਹੇ ਆ, ਜਿਵੇਂ ਉਹਨਾਂ ਦੱਸਿਆ ਕਿ ਉੱਨੀ ਸੌ ਬਾਹਠ ਦੀ ਇਹ ਜਿਹੜੀ ਆ ਚੱਲੀ ਆ, ਠੀਕ ਹੈ ਜੀ। ਤੇ ਜਾਨਵਰ ਇੱਦਾਂ ਨਹੀਂ ਹੁੰਦਾ ਕਿ ਹਾਂ ਵੀ ਜਾਨਵਰ ਨੇ ਥੱਲਿਓਂ ਖੁੱਡ ਕੱਢੀ ਤੇ ਪਾਣੀ ਨਿਕਲ ਗਿਆ।
ਇਹਦੇ ਬਹੁਤ ਜ਼ਿਆਦਾ ਕਾਰਨ ਹੋਰ ਵੀ ਹੈ। ਇਹਦੀ ਰਿਪੇਅਰ ਦੀ ਇਹ ਗੱਲ ਕਰ ਰਹੇ, ਇਹ ਖਲਾਈ ਨੂੰ ਰਿਪੇਅਰ ਕਹਿ ਰਹੇ ਆ। ਇਹਦੀ ਖਲਾਈ ਕਰਾਉਣਾ ਉਹ ਮੇਨਟੇਨੈਂਸ 'ਚ ਆਉਂਦੀ, ਉਹਨੂੰ ਰਿਪੇਅਰ ਨਹੀਂ ਕਹਿੰਦੇ ਆਪਾਂ। ਇਹਦਾ ਪੈਚ ਵਰਕ ਕਰਾਉਣਾ, ਇਹਦਾ ਜੋ ਵੀ ਆ, ਇਹਨੂੰ ਜੇਕਰ ਇਹਦਾ ਮਨਿਆਦ ਲੰਘੀ ਆ, ਇਹਨੂੰ ਨਵਾਂ ਬਣਾਉਣਾ। ਆਹ ਜਿਹੜੀ ਆ ਇਹ ਇਹ ਜਗ੍ਹਾ ਜਿਹੜੀ ਪਟੜੀ ਹੁੰਦੀ ਹੈ ਇਹਦੀ, ਇਹ ਮਨਿਆਦ ਲੰਘਣ ਤੋਂ ਬਾਅਦ ਇੱਕ ਵਾਰੀ ਪੁੱਟ ਕੇ ਦੁਬਾਰਾ ਦੁਬਾਰਾ ਤੋਂ ਜਿਹੜਾ ਉਹਨੂੰ ਐਸਟੈਬਲਿਸ਼ ਕੀਤਾ ਜਾਂਦਾ ਵਾ। ਉਹਦੇ ਪਿੱਛੇ ਕਾਰਨ ਇਹ ਹੁੰਦਾ ਕਿ ਜਿਹੜੇ ਛੋਟੇ ਛੋਟੇ ਜੀਵ ਹੁੰਦੇ ਆ ਉਹ ਰਸਤਾ ਜਿਹਾ ਬਣਾ ਲੈਂਦੇ ਆ ਵਿੱਚ, ਅਤੇ ਜਦੋਂ ਮੁੜ ਕੇ ਯਕਦਮ ਜਦੋਂ ਉਹਨਾਂ ਨੂੰ ਪ੍ਰੈਸ਼ਰ ਜਿਹੜਾ ਉੱਪਰ ਜਦੋਂ ਪਾਣੀ ਜ਼ਿਆਦਾ ਆਉਂਦਾ ਵਾ, ਉਹ ਥੱਲੇ ਪ੍ਰੈਸ਼ਰ ਹੁੰਦਾ, ਥੱਲੇ ਪ੍ਰੈਸ਼ਰ ਦੇ ਨਾਲ ਉਹ ਜਿਹੜਾ ਛੋਟਾ ਜਿਹੀ ਵੀ ਸੀਰ ਹੁੰਦੀ ਉਹ ਵੱਡੀ ਬਣ ਜਾਂਦੀ ਆ। ਠੀਕ ਆ, ਇਹਦੇ ਪਿੱਛੇ ਕਾਰਨ ਇਹ ਨਹੀਂ ਹੁੰਦਾ ਕਿ ਹਾਂ ਵੀ ਜਾਨਵਰ ਨੇ ਖੁੱਡ ਕੱਢੀ ਅਤੇ ਐਂ ਤਾਂ ਫਿਰ ਨਹਿਰਾਂ ਰਹਿਣੀਆਂ ਹੀ ਨਹੀਂ ਗੀਆਂ। ਠੀਕ ਹੈ ਜੀ, ਇੱਦਾਂ ਨਹੀਂ ਹੁੰਦਾ। ਇਹ ਚਲੋ ਆਪਣੇ ਆਪ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਇਹ ਐਰਕੀ ਬਚਣੀ ਨਹੀਂ। ਅਸੀਂ ਕੋਰਟ ਕੇਸ ਵੀ ਕਰਾਂਗੇ, ਅਸੀਂ ਜਿਹੜਾ ਵਾ ਉਹ ਕੋਰਟ ਦਾ ਜਿਹੜਾ ਦਰਵਾਜ਼ਾ ਉਹ ਵੀ ਖਟਖਟਾਵਾਂਗੇ। ਬਾਕੀ ਇਹਨਾਂ ਤੱਕ ਤਾਂ ਚਲੋ ਜਿਹੜਾ ਬਾਕੀ ਜਿਹੜਾ ਰੋਡ 'ਤੇ ਅਸੀਂ ਜਿਹੜਾ ਜਾਮ ਕੀਤਾ ਵਾ, ਜਿਹੜਾ ਫੌਰੀ ਜਿਹੜਾ ਵਾ ਤਾਂ ਜੋ ਇਹਨਾਂ ਤੋਂ ਕੰਮ ਕੀਤਾ ਜਾ ਸਕੇ। ਨਹੀਂ ਤੇ ਜਦੋਂ ਲਾਸਟ ਟਾਈਮ ਮਹੀਨਾ ਪਹਿਲਾਂ ਟੁੱਟੀ ਆ, ਇਹਨਾਂ ਨੇ ਤਿੰਨ ਦਿਨਾਂ ਤੱਕ ਮਸ਼ੀਨਰੀ ਮਸਾਂ ਹੀ ਲਿਆਂਦੀ, ਦੋ ਦਿਨਾਂ ਬਾਅਦ ਮਸ਼ੀਨਰੀ ਆਈ। ਅੱਜ ਰੋਡ ਜਾਮ ਕਰਨ ਦੇ ਨਾਲ ਦੋ ਘੰਟਿਆਂ 'ਚ ਆ ਗਈ।
ਕਿੰਨਾ ਕੁ ਨੁਕਸਾਨ ਜਿਹੜਾ ਹੈ ਇੱਥੇ ਆਪਣੇ ਇਲਾਕੇ ਦੇ ਵਿੱਚ ਜਿਹੜਾ ਹੋ ਗਿਆ ਹੋਊਗਾ?
ਤਕਰੀਬਨ ਇਹ ਐਕਸ਼ਨ ਸਾਹਿਬ ਕਹਿ ਰਿਹਾ ਕਿ ਹਾਂ ਵੀ ਡੇਢ ਸੌ ਤੋਂ ਦੋ ਸੌ ਕਿੱਲਾ, ਚਲੋ ਇਹਨਾਂ ਕੋਈ ਤੁਹਾਨੂੰ ਗਿਣਤੀ ਤਾਂ ਦੱਸੀ ਨਹੀਂ, ਡੇਢ ਸੌ ਤੋਂ ਦੋ ਸੌ ਕਿੱਲਾ ਜਿਹੜਾ ਝੋਨਾ ਲੱਗ ਚੁੱਕਾ ਸੀਗਾ ਜਿਹਦੇ ਵਿੱਚ ਪਾਣੀ ਆ, ਪਲੱਸ ਪਾਣੀ ਤਿੰਨ ਤਿੰਨ ਚਾਰ ਚਾਰ ਫੁੱਟ ਚੜ੍ਹ ਚੁੱਕਾ। ਉਹ ਪਾਣੀ ਲੈਣ 'ਤੇ ਟਾਈਮ ਲੱਗਣਾ, ਸਮੇਂ ਮਾਰ ਹੋ ਗਈ। ਉਹ ਪਾਣੀ ਜੀਰੂਗਾ, ਪਾਣੀ ਕਿਸੇ ਉਹਨੂੰ ਜਦੋਂ ਘਟੂਗਾ ਫੇਰ ਹੀ ਝੋਨਾ ਲਾਵਾਂਗੇ।
ਹੂੰ
ਨੁਕਸਾਨ ਤਾਂ ਸਾਰਾ ਹੀ ਗਿਣਿਆ ਜਾਊਗਾ। ਨਾਲੇ ਮਹੀਨਾ ਪਹਿਲਾਂ ਟੁੱਟ ਕੇ ਹਟੀ ਆ, ਪਾਣੀ ਤਾਂ ਪਹਿਲਾਂ ਨਹੀਂ ਜੀ ਰਿਹਾ ਇਹਨਾਂ ਦਾ।
ਕਿੰਨੀ ਵਾਰ ਟੁੱਟ ਗਈ ਹੈ ਇੱਕ ਸਾਲ 'ਚ?
ਇਹ ਤਿੰਨਾਂ ਇਹ ਇੱਕ ਸਾਲ 'ਚ ਨਹੀਂ, ਇੱਕ ਮਹੀਨੇ 'ਚ ਦੋ ਵਾਰ ਟੁੱਟ ਚੁੱਕੀ ਹੈ ਜੀ। ਅਤੇ ਆਈ ਵਾਰ ਰੀਜ਼ਨ ਇਹੀ ਦਿੱਤਾ ਜਾਂਦਾ ਕਿ ਇਹਦੇ ਵਿੱਚ ਜਾਨਵਰ ਆ, ਫਿਰ ਤੇ ਮੈਂ ਚੱਲਣੀ ਨਹੀਂ ਹੈ, ਫਿਰ ਬੰਦ ਕਰੋ ਇਹਨੂੰ। ਅਤੇ ਨਾਲੇ ਅਸਲ ਦੇ ਵਿੱਚ ਸਾਡੇ ਮੂੰਹ ਕਢਵਾਉਣਾ ਹੀ ਇਹ ਚਾਹੁੰਦੇ ਆ ਕਿ ਸਾਨੂੰ ਪਾਣੀ ਦੀ ਲੋੜ ਨਹੀਂ, ਤੁਸੀਂ ਨਹਿਰਾਂ ਪਿੱਛੋਂ ਬੰਦ ਕਰ ਦਿਓ।
ਅ, ਬਿਲਕੁਲ ਜੀ, ਕਿਤੇ ਨਾ ਕਿਤੇ ਕਿਸਾਨ ਜਿਹੜੇ ਆ ਇਸ ਵੇਲੇ ਪਰੇਸ਼ਾਨ ਦਿਖ ਰਹੇ ਆ, ਜਿੱਥੇ ਕਿ ਕਾਫੀ ਜਿਹੜਾ ਨੁਕਸਾਨ ਜਿਹੜਾ ਹੋ ਚੁੱਕਾ ਵਾ ਇਲਾਕੇ ਦੇ ਵਿੱਚ ਔਰ ਐਕਸ਼ਨ ਸਾਹਿਬ ਵੱਲੋਂ ਜਿਹੜਾ ਵਾ ਪੱਲਾ ਝਾੜਿਆ ਗਿਆ ਵਾ ਕਿ ਇਹਨੂੰ ਰਿਪੇਅਰ ਵੀ ਕੀਤੀ ਗਈ ਆ, ਪਰ ਕਿਤੇ ਨਾ ਕਿਤੇ ਜਿਹੜਾ ਦੱਸਿਆ ਗਿਆ ਕਿਸਾਨਾਂ ਵੱਲੋਂ ਜਿਹੜਾ ਮਨਿਆਦ ਜਿਹੜੀ ਇਸ ਨਹਿਰ ਦੀ ਜਿਹੜੀ ਆ ਮੁੱਕੀ ਨੂੰ ਵੀਹ ਸਾਲ ਹੋ ਗਏ ਆ ਔਰ ਚਾਲੀ ਸਾਲ ਜਿਹੜੀ ਆ ਮਨਿਆਦ ਦੱਸੀ ਜਾਂਦੀ ਆ ਔਰ ਇਹਨਾਂ ਵੱਲੋਂ ਜਿਹੜਾ ਕਿਹਾ ਗਿਆ ਵੀ ਪੰਜਾਹ ਸਾਲ ਆ, ਪਰ ਫਿਰ ਵੀ ਜਿਹੜੀ ਇਹਦੀ ਮਨਿਆਦ ਜਿਹੜੀ ਆ ਮੁੱਕ ਚੁੱਕੀ ਆ ਨਹਿਰ ਦੀ ਔਰ ਪ੍ਰਸ਼ਾਸਨ ਨੂੰ ਜਿਹੜਾ ਇਹਦੇ ਵੱਲ ਖਾਸ ਧਿਆਨ ਜਿਹੜਾ ਵਾ ਦੇਣਾ ਚਾਹੀਦਾ ਵਾ। ਸੰਦੀਪ ਲਾਭ, living India news, Tarn Taran.